ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਪੰਦਰਾਂ ਮਈ ਤੋਂ ਲੈ ਕੇ ਚੌਦਾਂ ਜੂਨ ਤੱਕ ਦਾ ਰਾਸ਼ੀ। ਜੋ ਇਹ ਜੇਠ ਦਾ ਮਹੀਨਾ ਨਾ, ਇਹ ਸੰਘਰਸ਼ ਭਰਿਆ ਮਹੀਨਾ ਰਹੇਗਾ, ਕਿਉਂਕਿ ਸੂਰਜ ਪਰ ਸ਼ਨੀ ਦੀ ਦ੍ਰਿਸ਼ਟੀ ਅਹ ਕਠਿਨਾਈ ਦੇਣ ਵਾਲਾ ਹੈਗਾ, ਕਠਿਨਾਈ ਵਾਲੀਆਂ ਪ੍ਰਸਥਿਤੀਆਂ ਬਣਨ। ਨੀਚ ਚੰਦਰਮਾ ਅਤੇ ਨੀਚ ਮੰਗਲ ਦੀ ਸਥਿਤੀ ਵੀ ਮਾਨਸਿਕ ਪਰੇਸ਼ਾਨੀ ਪੈਦਾ ਕਰੇਗੀ। ਅਹ ਥੋੜਾ ਸਾਵਧਾਨ ਰਹਿਣਾ ਇਸ ਮਹੀਨੇ। ਹਾਂਜੀ, ਸਭ ਤੋਂ ਪਹਿਲਾਂ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਲਈ ਸ਼ਨੀ, ਮੰਗਲ, ਰਾਹੂ ਦੀ ਸਥਿਤੀ ਤੁਹਾਡੀ ਸਿਹਤ ਖਰਾਬ ਕਰੇਗੀ। ਕੁਝ ਸਟ੍ਰੈਸ ਰਹਿ ਸਕਦਾ, ਪਤਨੀ ਕਸ਼ਟ, ਮਾਤਾ ਪਿਤਾ ਨੂੰ ਕਸ਼ਟ ਰਹਿ ਸਕਦਾ। ਮਈ ਚੌਦਾਂ, ਪੰਦਰਾਂ, ਤੇਈ, ਚੌਵੀ, ਇਕੱਤੀ ਅਤੇ ਜੂਨ ਇੱਕ, ਨੌਂ, ਦਸ, ਗਿਆਰਾਂ ਅਸ਼ੁਭ ਰਹੇਗਾ ਤੁਹਾਡੇ ਲਈ। ਬਿਰਖ ਰਾਸ਼ੀ। ਬਿਰਖ ਰਾਸ਼ੀ ਵਾਲਿਆਂ ਨੇ ਜੋ ਆਪਣਾ ਕੰਮ ਕਰਨਾ, ਪਲੈਨਿੰਗ ਕਰਕੇ ਚੱਲਣਾ। ਸੰਘਰਸ਼ ਤੋਂ ਬਾਅਦ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਹਾਨੂੰ ਥੋੜੀ ਆਪਣੀ ਸੰਤਾਨ ਪੱਖੋਂ ਚਿੰਤਾ ਰਹਿ ਸਕਦੀ ਆ, ਸ਼ਤਰੂ ਹਾਵੀ ਰਹਿ ਸਕਦੇ ਆ। ਮਈ ਸੋਲਾਂ, ਸਤਾਰਾਂ, ਪੱਚੀ, ਛੱਬੀ ਅਤੇ ਜੂਨ ਦੋ, ਤਿੰਨ, ਬਾਰਾਂ, ਤੇਰਾਂ ਸ਼ੁਭ ਰਹੇ। ਹਾਂਜੀ, ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਲਈ ਆਮਦਨ ਤੇ ਖਰਚ ਬਰਾਬਰ ਰਹੇਗਾ। ਜੋ ਇਹ ਮਹੀਨਾ ਹੈਗਾ ਸਟੂਡੈਂਟ ਲਈ ਬਹੁਤ ਵਧੀਆ ਰਹੇਗਾ, ਪਰ ਹੈਲਥ ਪ੍ਰਤੀ ਥੋੜੀ ਗੜਬੜ ਰਹਿ ਸਕਦੀ। ਬਾਹਰ ਸਮਾਂ ਸਹੀ ਬੀਤੇਗਾ। ਕਾਰੋਬਾਰ ਦੇ ਵਿੱਚ ਤੁਹਾਡੇ ਤਰੱਕੀ ਦੇ ਆਸਾਰ ਬਣਦੇ ਪਏ ਆ, ਪਰ ਥੋੜੀਆਂ ਤੁਹਾਡੇ ਲਈ ਜੋ ਪਰਿਵਾਰਕ ਉਲਝਣਾਂ ਉਹ ਵੱਧ ਸਕਦੀਆਂ। ਇਹ ਲਈ ਮਈ ਸਤਾਰਾਂ, ਉੱਨੀ, ਸਤਾਈ, ਉਨੱਤੀ ਅਤੇ ਜੂਨ ਚਾਰ, ਪੰਜ, ਛੇ ਸ਼ੁਭ ਰਹੇ। ਹੁਣ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਲਈ ਇਹ ਕਹਿ ਸਕਦੇ ਆ, ਸਾਵਧਾਨੀ ਹਟੀ ਦੁਰਘਟਨਾ ਘਟੀ। ਇਹਨਾਂ ਲਈ ਸਰੀਰਕ ਕਸ਼ਟ ਰਹਿ ਸਕਦਾ, ਕੋਈ ਸੰਤਾਨ ਪੱਖੋਂ ਕੋਈ ਪ੍ਰੋਬਲਮ ਰਹਿ ਸਕਦੀ ਹੈਗੀ ਆ, ਇਸਤਰੀ ਪੱਖੋਂ ਕਸ਼ਟ ਰਹਿ ਸਕਦਾ। ਤੁਹਾਡੇ ਲਈ ਵਪਾਰ ਵਿੱਚ ਹਾਨੀ ਅਤੇ ਪਰਿਵਾਰਕ ਉਲਝਣਾਂ ਵਧਣਗੀਆਂ। ਤੁਹਾਡੇ ਲਈ ਮਈ ਵੀਹ, ਇੱਕੀ, ਬਾਈ, ਉਨੱਤੀ, ਤੀਹ ਅਤੇ ਜੂਨ ਸੱਤ, ਅੱਠ ਅਸ਼ੁਭ ਰਹਿਣਗੇ। ਆਪਣਾ ਖਿਆਲ ਰੱਖਣਾ। ਹਾਂਜੀ, ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਰੋਗ, ਰਿਣ, ਸ਼ਤਰੂ ਹਾਨੀ ਪਹੁੰਚਾ ਸਕਦੇ ਆ। ਤੁਹਾਡੇ ਵਿੱਚ ਜੋ ਲੀਡਰਸ਼ਿਪ ਵਾਲਾ ਝੰਡਾ ਨਾ, ਤੁਸੀਂ ਉਹਨੂੰ ਛੱਡ ਦਿਓ। ਤੁਸੀਂ ਐਕਸ਼ਨ ਉੱਪਰ ਐਕਸ਼ਨ ਨਹੀਂ ਦੇਣਾ, ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ। ਤੁਹਾਨੂੰ ਸੰਤਾਨ ਪੱਖੋਂ ਚਿੰਤਾ ਰਹਿ ਸਕਦੀ ਹੈ, ਪਤੀ ਪਤਨੀ ਦੇ ਵਿੱਚ ਮਨ ਮੁਟਾਵ ਬਣਿਆ ਰਹਿ ਸਕਦਾ। ਤੁਹਾਡੇ ਲਈ ਮਈ ਚੌਦਾਂ, ਪੰਦਰਾਂ, ਤੇਈ, ਚੌਵੀ, ਇਕੱਤੀ ਅਤੇ ਜੂਨ ਇੱਕ, ਨੌਂ, ਦਸ, ਗਿਆਰਾਂ ਅਸ਼ੁਭ ਰਹੇਗਾ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੀ ਸਿਹਤ ਕੁਝ ਖਰਾਬ ਰਹਿ ਸਕਦੀ ਆ। ਤੁਸੀਂ ਆਪਣੀ ਬਾਣੀ, ਵਿਵਹਾਰ, ਗੁੱਸੇ ਉੱਪਰ ਕਾਬੂ ਰੱਖੋ, ਸ਼ਾਂਤੀ ਨਾਲ ਰਹੋ। ਜਿੰਨਾ ਘੱਟ ਬੋਲੋਗੇ ਓਨਾ ਤੁਹਾਡੇ ਲਈ ਵਧੀਆ ਰਹੇਗਾ। ਘਰੇਲੂ ਜੀਵਨ ਵਿੱਚ ਅਸ਼ਾਂਤੀ ਰਹਿ ਸਕਦੀ ਹੈ ਤੇ ਆਪਣੇ ਕਾਰੋਬਾਰ ਵਿੱਚ ਕੋਈ ਹਾਨੀ ਹੋ ਸਕਦੀ ਹੈ। ਤੁਹਾਡੇ ਲਈ ਮਈ ਸੋਲਾਂ, ਸਤਾਰਾਂ, ਪੱਚੀ, ਛੱਬੀ ਅਤੇ ਜੂਨ ਦੋ, ਤਿੰਨ, ਬਾਰਾਂ, ਤੇਰਾਂ ਅਸ਼ੁਭ ਰਹੇ। ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਲਈ ਪਰਿਵਾਰਕ ਦ੍ਰਿਸ਼ਟੀਕੋਣ ਤੋਂ ਇਹ ਮਹੀਨਾ ਬਹੁਤ ਵਧੀਆ ਰਹੇਗਾ। ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਤਾਂ ਤੁਸੀਂ ਮੰਗ ਕੇ ਵੇਖ ਲਓ, ਤੁਹਾਨੂੰ ਪੈਸਾ ਜ਼ਰੂਰ ਮਿਲੇਗਾ। ਕੁਝ ਦੇਰੀ ਲੱਗ ਸਕਦੀ ਹੈ, ਮਿਹਨਤ ਕਰਨੀ ਪੈ ਸਕਦੀ ਹੈ, ਪਰ ਤੁਹਾਨੂੰ ਮਿਹਨਤ ਦਾ ਫਲ ਜ਼ਰੂਰ ਮਿਲੇਗਾ।
ਤੁਹਾਨੂੰ ਸਿਰ ਅਤੇ ਨੇਤਰ ਪੀੜਾਂ ਰਹਿ ਸਕਦੀਆਂ। ਤੁਹਾਨੂੰ ਨਵੀਆਂ ਯੋਜਨਾਵਾਂ ਨਾਲ ਕਾਰੋਬਾਰ ਵਿੱਚ ਕੁਝ ਚਿੰਤਾ ਰਹਿ ਸਕਦੀ ਆ। ਸੰਤਾਨ ਤੇ ਕੁਝ ਪੈਸਾ ਖਰਚ ਕਰਨਾ ਪੈ ਸਕਦਾ। ਤੁਹਾਡੇ ਲਈ ਮਈ ਅਠਾਰਾਂ, ਉੱਨੀ, ਸਤਾਈ, ਅਠਾਈ ਅਤੇ ਜੂਨ ਚਾਰ, ਪੰਜ, ਛੇ ਸ਼ੁਭ ਰਹੇ। ਜੀ ਬ੍ਰਿਸ਼ਿਕ ਰਾਸ਼ੀ, ਬ੍ਰਿਸ਼ਿਕ ਰਾਸ਼ੀ ਵਾਲਿਆਂ ਲਈ ਨਾ ਇਹ ਮਹੀਨੇ ਕੋਈ ਵੀ ਨੈਗੇਟਿਵ ਦਿਨ ਨਹੀਂ ਹੈ। ਜਿੰਨਾ ਵੀ ਤੁਸੀਂ ਫਾਇਦਾ ਉਠਾ ਸਕਦੇ ਹੋ, ਪੂਰੀ ਐਡਵਾਂਟੇਜ ਲਓ ਇਸ ਮਹੀਨੇ। ਪਰ ਤੁਹਾਨੂੰ ਇਸਤਰੀ ਤੇ ਸੰਤਾਨ ਪੱਖੋਂ ਕੋਈ ਚਿੰਤਾ ਰਹਿ ਸਕਦੀ ਹੈ। ਮਿੱਤਰਾਂ ਤੋਂ ਸੁੱਖ ਮਿਲੇ ਤੇ ਕਾਰੋਬਾਰ ਠੀਕ ਰਹੇਗਾ। ਤੁਹਾਡੇ ਲਈ ਮਈ ਵੀਹ, ਇੱਕੀ, ਬਾਈ, ਉਨੱਤੀ, ਤੀਹ ਅਤੇ ਜੂਨ ਸੱਤ, ਅੱਠ ਸ਼ੁਭ ਹੈ। ਹਾਂਜੀ, ਧਨੂ ਰਾਸ਼ੀ, ਧਨੂ ਰਾਸ਼ੀ ਵਾਲਿਆਂ ਲਈ ਪੂਰੇ ਮਹੀਨੇ ਸਰੀਰਕ ਪੀੜਾਂ ਦੇ ਯੋਗ ਬਣਦੇ ਪਏ ਆ। ਮਾਨਸਿਕ ਪਰੇਸ਼ਾਨੀ ਰਹੇਗੀ, ਪਰਿਵਾਰਕ ਉਲਝਣਾਂ ਵਧਣਗੀਆਂ। ਇਸਤਰੀ ਤੇ ਸੰਤਾਨ ਪੱਖੋਂ ਕੋਈ ਕਸ਼ਟ ਰਹਿ ਸਕਦਾ। ਤੁਸੀਂ ਨਾ ਪੌੜੀਆਂ ਚੜ੍ਹਦੇ ਉਤਰਦੇ ਆਪਣਾ ਧਿਆਨ ਰੱਖਣਾ। ਤੁਸੀਂ ਆਪਣੇ ਪੁਰਾਣੇ ਮੁੱਦੇ ਨਾ ਛੇੜੋ। ਤੁਹਾਡੇ ਲਈ ਮਈ ਚੌਦਾਂ, ਪੰਦਰਾਂ, ਤੇਈ, ਚੌਵੀ, ਪੱਚੀ ਅਤੇ ਜੂਨ ਇੱਕ, ਨੌ, ਦਸ, ਗਿਆਰਾਂ ਸ਼ੁਭ ਰਹੇ। ਧਨੂ ਵਾਲਿਆਂ ਲਈ ਜਿੰਨੇ ਵੀ ਅਪਰਚੁਨਿਟੀ ਮਿਲਦੀ ਆ ਨਾ, ਤੁਸੀਂ ਦੋਨੇ ਹੱਥੀਂ ਲੈ ਲਓ ਬਸ। ਮਕਰ ਰਾਸ਼ੀ, ਮਕਰ ਰਾਸ਼ੀ ਵਾਲਿਆਂ ਦੀ ਸਿਹਤ ਠੀਕ ਰਹੇਗੀ। ਤੁਹਾਨੂੰ ਆਪਣੇ ਸਪਾਊਸ ਨਾਲ ਜੋ ਵੀ ਪੁਰਾਣੇ ਮੁੱਦੇ ਆ, ਉਹਨਾਂ ਨੂੰ ਟਾਲੋ। ਕੁਝ ਨਾ ਕੁਝ ਅਜਿਹੀ ਘਟਨਾ ਘਟੇਗੀ ਜਿੱਥੇ ਪੁਰਾਣੇ ਮੁੱਦਿਆਂ ਨੂੰ ਛੇੜਿਆ ਜਾਵੇਗਾ ਤੇ ਬਾਤ ਦਾ ਬਤੰਗੜ ਬਣ ਜਾਵੇਗਾ। ਤੁਹਾਡੀ ਆਰਥਿਕ ਸਥਿਤੀ ਠੀਕ ਰਹੇਗੀ। ਕਾਰਜ ਖੇਤਰ ਵਿੱਚ ਸੰਘਰਸ਼ ਨਾਲ ਲਾਭ ਮਿਲੇ। ਤੁਹਾਡੇ ਲਈ ਮਈ ਸੋਲਾਂ, ਸਤਾਰਾਂ, ਪੱਚੀ, ਛੱਬੀ ਅਤੇ ਜੂਨ ਦੋ, ਤਿੰਨ, ਬਾਰਾਂ, ਤੇਰਾਂ ਸ਼ੁਭ ਰਹੇ। ਹਾਂਜੀ, ਕੁੰਭ ਰਾਸ਼ੀ, ਕੁੰਭ ਰਾਸ਼ੀ ਵਾਲਿਆਂ ਨੂੰ ਇਸਤਰੀ ਸੁੱਖ ਮਿਲੇਗਾ। ਤੁਹਾਨੂੰ ਸੰਤਾਨ ਦੀ ਚਿੰਤਾ ਕੁਝ ਘੱਟ ਹੋਵੇਗੀ। ਤੁਹਾਨੂੰ ਸੰਤਾਨ ਪੱਖੋਂ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਇਹ ਕੋਈ ਕੈਰੀਅਰ ਪੱਖੋਂ ਹੋ ਸਕਦੀ ਹੈ, ਐਜੂਕੇਸ਼ਨ ਹੋ ਸਕਦੀ ਹੈ, ਮੈਰਿਜ ਦੀ ਹੋ ਸਕਦੀ ਹੈ, ਸੰਤਾਨ ਵੱਲੋਂ ਪ੍ਰੈਗਨੈਂਸੀ ਦੀ ਕੋਈ ਨਿਊਜ਼ ਮਿਲ ਸਕਦੀ। ਆਪ ਦੁਆਰਾ ਕੀਤੇ ਗਏ ਕੰਮਾਂ ਦੀ ਪ੍ਰਸ਼ੰਸਾ ਤੁਹਾਡੀ ਮਾਨ, ਪ੍ਰਤਿਸ਼ਠਾ, ਇੱਜ਼ਤ ਦੇ ਵਿੱਚ ਵ੍ਰਿਧੀ ਕਰਵਾਵੇਗੀ। ਤੁਹਾਡੇ ਲਈ ਮਈ ਅਠਾਰਾਂ, ਉੱਨੀ, ਸਤਾਈ, ਅਠਾਈ ਅਤੇ ਜੂਨ ਚਾਰ, ਪੰਜ, ਛੇ ਸ਼ੁਭ। ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਜੋ ਸ਼ਤਰੂ ਆ ਕਮਜ਼ੋਰ ਰਹਿਣਗੇ। ਤੁਹਾਡੇ ਜੋ ਬਾਰ੍ਹਵੇਂ ਘਰ 'ਚ ਰਾਹੂ ਬੈਠਾ, ਉਹ ਤੁਹਾਨੂੰ ਥੋੜਾ ਸਟ੍ਰੈਸ ਦੇ ਸਕਦਾ, ਵਿਵਾਦ ਕਰਾ ਸਕਦਾ, ਵਿਵਾਦਾਂ ਤੋਂ ਬਚ ਕੇ ਰਹਿਣਾ। ਪਰ ਤੁਹਾਨੂੰ ਇਸਤਰੀ ਸੁੱਖ ਮਿਲੇਗਾ, ਬੱਚਿਆਂ ਵੱਲੋਂ ਕੋਈ ਸ਼ੁਭ ਸਮਾਚਾਰ ਮਿਲ ਸਕਦਾ, ਕਾਰੋਬਾਰ ਠੀਕ ਰਹੇਗਾ। ਤੁਹਾਨੂੰ ਆਪਣੀ ਸੰਤਾਨ ਤੇ ਕੋਈ ਪੈਸਾ ਖਰਚ ਕਰਨਾ ਪੈ ਸਕਦਾ। ਬਾਰ੍ਹਵੇਂ ਘਰ ਦਾ ਰਾਹੂ ਤੁਹਾਡੇ ਲਈ ਦੁਰਘਟਨਾ ਪੈਦਾ ਕਰਦਾ ਹੈ, ਇਸ ਲਈ ਤੁਸੀਂ ਸਾਵਧਾਨੀ ਨਾਲ ਵਹੀਕਲ ਚਲਾਉਣਾ। ਤੁਹਾਡੇ ਲਈ ਮਈ ਵੀਹ, ਇੱਕੀ, ਬਾਈ, ਉਨੱਤੀ, ਤੀਹ ਅਤੇ ਜੂਨ ਸੱਤ, ਅੱਠ ਸ਼ੁਭ ਰਹੇ। ਜੇਕਰ ਤੁਸੀਂ R K G Astro channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਔਨ ਕਰ ਲੈਣਾ ਤਾਂ ਕਿ ਤੁਹਾਨੂੰ ਟਾਈਮ ਟਾਈਮ ਤੇ ਨੋਟੀਫਿਕੇਸ਼ਨ ਮਿਲਦੇ ਰਹਿਣ। ਖੁਸ਼ ਰਹੋ, ਤੰਦਰੁਸਤ ਰਹੋ, ਮੇਰੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ।